ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ ਚੌਦਾਂ ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ।
ਬੀਤੇ ਦਿਨੀਂ ਖੇਤਰ ਨੂਰਪੁਰਬੇਦੀ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਸ਼ੂ ਧਨ, ਅ, ਮੱਝਾਂ ਤੇ ਝੋਟੇ ਚੋਰੀ ਹੋਣ ਦੇ ਮਾਮਲੇ ਦੀਆਂ ਖਬਰਾਂ ਆਏ ਦਿਨ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ ਤੇ ਇਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਵੱਲੋਂ ਇੱਕ ਵੱਡਾ ਸੰਘਰਸ਼ ਵੀ ਕੀਤਾ ਗਿਆ। ਉਹ ਸੰਘਰਸ਼ ਇੰਨਾ ਲਾਮਿਸਾਲ ਹੈ ਕਿ ਆਖਰ ਪ੍ਰਸ਼ਾਸਨ ਨੂੰ ਉਸ ਮਾਮਲੇ ਨੂੰ ਲੈ ਕੇ ਆਪਣੀ ਕਾਰਵਾਈ ਨੂੰ ਅ, ਵੱਡੇ ਪੱਧਰ ਤੇ ਤੇਜ਼ ਕਰਨਾ ਪਿਆ, ਜਿਸ ਨੂੰ ਲੈ ਕੇ ਜੇ ਗੱਲ ਕਰੀਏ ਜ਼ਿਲ੍ਹਾ ਰੂਪਨਗਰ ਦੀ ਪੁਲਿਸ ਤੇ ਨੂਰਪੁਰ ਦੀ ਪੁਲਿਸ ਵੱਲੋਂ ਕੋਈ ਵੱਡੀ ਸਫਲਤਾ ਹਾਸਲ ਕਰਦਿਆਂ ਹੋਇਆਂ ਅ, ਇਸ ਮਾਮਲੇ ਦੇ ਵਿੱਚ ਨਾਮਜ਼ਦ ਅ, ਕੁਝ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਜਿਨ੍ਹਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਉਸ ਸੰਬੰਧੀ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਅੱਜ ਸਾਨੂੰ ਜਾਣਕਾਰੀ ਪ੍ਰਦਾਨ ਕੀਤੀ ਜਾਵੇਗੀ ਤੇ ਨਾਲ ਦੀ ਨਾਲ ਇਸ ਨੂੰ ਲੈ ਕੇ ਇਲਾਕੇ ਦੇ ਲੋਕ ਵੀ ਇਸ ਅ, ਅੱਜ ਇੱਥੇ ਇਕੱਠੇ ਹੋਏ ਹਨ। ਸੋ ਅਸੀਂ ਦ- ਇਲਾਕੇ ਦੇ ਲੋਕ ਵੀ ਆਪਣੇ ਵਿਚਾਰ ਚਰਚਾ ਕਰ ਰਹੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਕਿ ਕਿ ਅਸੀਂ ਅੰਦਰ ਜਾ ਕੇ ਅ, ਉਹਨਾਂ ਅ, ਦੋ ਫੜੇ ਗਏ ਦੋਸ਼ੀਆਂ ਬਾਰੇ ਗੱਲ ਕਰੀਏ ਅਫਸਰ ਸਾਹਿਬਾਨਾਂ ਨਾਲ ਕਿ ਕਿਸ ਤਰੀਕੇ ਨਾਲ ਉਹ ਆਪਣੀ ਕਾਰਵਾਈ ਨੂੰ ਅੰਜਾਮ ਦਿੰਦੇ ਰਹੇ ਸੀ ਤੇ ਅੱਗੇ ਇਸ ਮਾਮਲੇ ਵਿੱਚ ਹੋਰ ਅੱਗੇ ਨਵਾਂ ਕੀ ਅਪਡੇਟ ਹੈ। ਇਸ ਇਸ਼ੂ ਸੰਬੰਧੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਬੁਲਾਈ ਹੈ, ਪਹਿਲਾਂ ਤੁਸੀਂ ਆਪਣੇ ਵੱਲੋਂ ਜਾਣਕਾਰੀ ਦਿਓ।
ਜੀ ਜੀ ਮਿਤੀ ਛੱਬੀ ਤੇ ਸਤਾਈ ਦਰਮਿਆਨੀ ਰਾਤ ਨੂੰ ਪਿੰਡ ਸੁਮੇਰੋਵਾਲ ਵਿਖੇ ਤਿੰਨ ਮੱਝਾਂ ਸਾਡੇ ਏਰੀਏ 'ਚੋਂ ਚੋਰੀ ਹੋ ਗਈ ਸੀਗੀਆਂ ਅਤੇ ਉਹਦੇ ਰਿਗਾਰਡਿੰਗ ਜਿਹੜਾ ਸੀਗਾ ਅਸੀਂ ਮੁਕੱਦਮਾ ਨੰਬਰ ਬਹੱਤਰ ਡੇਟਡ ਸਤਾਈ ਅੱਠ ਵੀਹ ਸੌ ਚੌਵੀ ਅਧੀਨ ਧਾਰਾ ਤਿੰਨ ਸੌ ਦੋ ਜਿਮਨ ਦੋ ਬੀ ਐਨ ਐਸ ਰਜਿਸਟਰ ਨਾਮਲੂਮ ਦੋਸ਼ੀਆਂ ਦੇ ਖਿਲਾਫ ਕੀਤਾ ਸੀਗਾ, ਜੋ ਕਿ ਇਸ ਮੁਕੱਦਮੇ ਦੀ ਤਫਤੀਸ਼ ਦੌਰਾਨ ਜਿਹੜਾ ਹੈਗਾ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ। ਇਹਦੇ ਵਿੱਚ ਜਿਹੜਾ ਹੈਗਾ ਕਿ ਅਸੀਂ ਗੈਂਗ ਜੋ ਕਿ ਪੰਜਾਬ ਲੈਵਲ ਅਤੇ ਹਿਮਾਚਲ ਦੇ ਵਿੱਚ ਓਪਰੇਟ ਕਰਦਾ ਸੀਗਾ, ਜੋ ਇਸ ਗੈਂਗ ਮੈਂਬਰ ਦੇ ਸਦੱਸਿਆ ਜੋ ਜ਼ਿਆਦਾਤਰ ਪੰਜਾਬ ਅਤੇ ਯੂਪੀ ਲੈਵਲ ਦੇ ਵਿੱਚ ਸੀਗੇ, ਸਟੇਟ ਦੇ ਬੰਦੇ ਬਿਲੋਂਗ ਕਰਦੇ ਸੀਗੇ ਅਤੇ ਆਪਸ ਵਿੱਚ ਕੋਲੈਬੋਰੇਸ਼ਨ ਕਰਕੇ ਇੱਕ ਨੈਟਵਰਕ ਇਹਨਾਂ ਨੇ ਬਣਾਇਆ ਹੋਇਆ ਸੀਗਾ, ਜਿਸ ਦੇ ਥਰੂ ਇਹ ਮੱਝਾਂ ਚੋਰੀ ਕਰਕੇ ਅਤੇ ਬਾਅਦ ਵਿੱਚ ਜਿਹੜਾ ਮੰਡੀਆਂ 'ਚ ਇਹ ਵੇਚ ਦਿੰਦੇ ਸੀਗੇ।
ਕਿੱਦਾਂ ਕਰੈਕ ਹੋਇਆ ਜੀ?
ਜੀ ਇਹ ਸਾਡੀ ਟੀਮ ਜਿਹੜੀ ਸੀਗੀ ਨਿਰੰਤਰ ਇਸ ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ ਸੀ ਸੀ ਟੀ ਵੀ ਫੁਟੇਜ ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਅਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀਗੇ। ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਵਾਰਦਾਤਾਂ ਕੀਤੀਆਂ, ਜਿਸ 'ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ ਬਹੱਤਰ ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਮੰਨੀਆਂ ਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ ਸੱਤਰ ਹਜ਼ਾਰ ਰੁਪਇਆ ਕੈਸ਼ ਰਿਕਵਰ ਕੀਤਾ ਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਹੋਈਆਂ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈਆਂ।
ਮੱਝਾਂ ਕੇ ਕੇਵਲ ਸਮੀਰੋਵਾਲ ਦੀਆਂ ਚੋਰੀ ਹੋਈਆਂ ਮਿਲੀਆਂ?
ਜੀ, ਮੱਝਾਂ ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੀ ਹੋਈਆਂ। ਫਿਲਹਾਲ ਜਿਹੜਾ ਹੈਗਾ ਅਸੀਂ ਨਾਲ ਸਵੇਰੇ ਲੈ ਕੇ ਆਏ ਹਾਂ ਤੇ ਇਸ ਬਾਰੇ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ ਹੈ।
ਤੇ ਮੱਝਾਂ ਕਿੱਥੇ ਦੀਆਂ ਜਾਂ ਉਹਦਾ ਵੈਰੀਫਾਈ ਕਰਨਾ ਜੀ?
ਜੀ, ਹਾਲੀ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ, ਸ਼ਨਾਖਤ ਹੋ ਗਈ।
ਹਾਂਜੀ। ਇਸ ਗੈਂਗ ਦਾ, ਜਿਹੜੀ ਝੋਟਿਆਂ ਵਾਲੀ ਗੈਂਗ ਦਾ ਕੋਈ ਆਪਸ ਵਿੱਚ ਕਨੈਕਸ਼ਨ ਹੈ ਲੱਗ ਰਿਹਾ ਕਿ ਨਹੀਂ ਇਸ ਦਾ?
ਜੀ ਬਿਲਕੁਲ ਜੀ, ਜਿਹੜੇ ਆਪਣੇ ਅ, ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ। ਇਹ ਜਦੋਂ ਮੱਝਾਂ ਨੂੰ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ ਹੋਈ ਹੈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮ- ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਸਹਾ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ। ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਇਹ ਸੇਲ ਕਰ ਦਿੰਦੇ ਸੀਗੇ। ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀ ਨੂੰ ਅਰੈਸਟ ਕੀਤਾ ਜਾ ਚੁੱਕਿਆ।
ਛੇ 'ਚ ਦੋ ਫਰਾਰ ਹੈ?
ਹਾਂਜੀ। ਦੋ ਫਰਾਰ ਹੈ ਫਿਲਹਾਲ।
ਠੀਕ ਹੈ ਜੀ।
ਹਾਂਜੀ, ਪੇਸ਼ ਕਰ।
ਮੱਝਾਂ ਵਾਲੇ ਫੜੇ ਕਿ ਝੋਟਿਆਂ ਵਾਲੇ ਫੜੇ ਹੋਏ?
ਉਹ ਵੀ ਦੱਸ ਦੇਣੇ ਜੀ।
ਨਹੀਂ ਸਰ, ਹਜੇ ਤੁਸੀਂ ਰਿਮਾਂਡ ਤਾਂ ਨਹੀਂ ਲਿਆ ਜੀ?
ਰਿਮਾਂਡ ਹਾਲੇ ਪੇਸ਼ ਕਰਨੇ ਹਾਲੇ, ਅੱਜ ਹੀ ਫੜੇ ਨਾ ਤਾਂ।
ਅੱਛਾ, ਅੱਜੇ ਫੜੇ ਆ। ਇਹ ਮੁੱਢਲੀ ਤਫਤੀਸ਼ 'ਚ ਪਤਾ ਚੱਲਿਆ ਜਿਨ੍ਹਾਂ ਨੇ?
ਹਾਂਜੀ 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 ਜਿਹੜਾ ਮੇਨ ਇਹਨਾਂ ਦਾ ਸਰਗਣਾ ਸੀਗਾ, ਜਿਹੜਾ ਅੱਗੇ ਵੇਚਦਾ ਸੀਗਾ, ਉਹ ਅੱਜ ਅਸੀਂ ਫੜ ਲਿਆ, ਜਿਹੜਾ ਸਿੱਧੂ ਸੀਗਾ।
ਮੁੱਢਲੀ ਤਫਤੀਸ਼ 'ਚ ਇਹਨਾਂ ਤੇ ਸੱਤਰ ਹਜ਼ਾਰ। ਠੀਕ ਹੈ। ਜਿਨ੍ਹਾਂ ਨੂੰ ਵੇਚਦੇ ਸੀਗੇ ਅੱਗੇ ਕਿ ਜਿਨ੍ਹਾਂ ਨੂੰ ਇਹ ਜੇ ਵੇਚ?
ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜੇ ਮੰਡੀ 'ਚ ਵੇਚਦੇ ਸੀਗੇ।
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਇਹ ਯੂਪੀ ਦੀ ਮੰਡੀਆਂ ਵੇਚਦੇ ਸਹਾਰਨਪੁਰ।
ਤੇ ਕਿਹੜੀਆਂ ਮੰਡੀਆਂ 'ਚ ਵੇਚਦੇ ਸੀ ਜਾ ਕੇ?
ਹਾਂਜੀ
ਇਹ ਚੈਨ ਕਿੰਨੀ ਕੁ ਟਰੇਸ ਹੋ ਚੁੱਕੀ ਹੁਣ ਤੱਕ ਜੀ?
ਜੀ, ਕਰੀਬ ਇਹ ਅੱਠ ਤੋਂ ਨੌ ਜਿਹੜੀ ਮੱਝਾਂ ਇਹ ਮੰਨਦੇ ਆ ਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ ਪੰਜ ਤੋਂ ਛੇ ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ-ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਤੇ ਹਿਮਾਚਲ ਏਰੀਏ ਵਿੱਚੋਂ ਚੋਰੀ ਕੀਤੀ ਹੈ।
ਉਹਨਾਂ ਵਿੱਚ ਆਪਣੇ ਕੋਈ ਨੂਰਪੁਰ ਦੇ ਇਲਾਕੇ ਦਾ ਵੀ ਕੋਈ ਮੰਨਿਆ ਜਾਂਦਾ ਇਸ ਇਲਾਕੇ 'ਚ?
ਹਾਂਜੀ ਹਾਂਜੀ ਨੂਰਪੁਰ ਦੀ ਜਿਹੜੀ ਹੈਗੀ ਹੈ, ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ ਤੇ ਜਿਹੜੇ ਝੋਟੇ ਵਗੈਰਾ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ ਚੋਂ ਨੂਰਪੁਰ ਦੇ ਚੋਂ ਚੋਰੀ ਕੀਤੀ ਹੈ।
ਉਹ ਵੀ ਮੰਡੀਆਂ 'ਚ ਵੇਚੇ ਜਾ ਕੇ?
ਜੀ ਹਾਂਜੀ, ਆਲਰੇਡੀ ਵੇਚੇ ਜਾ ਚੁੱਕੇ।
ਠੀਕ ਹੈ ਜੀ।
ਹੋਰ ਕੋਈ ਨਹੀਂ, ਇਹੀ ਹੈ ਬਸ।
ਇੱਕ ਦੇ ਰਿਗਾਰਡਿੰਗ ਵੀ ਪ੍ਰੈਸ ਕਾਨਫਰੰਸ?
ਹਾਂਜੀ ਹਾਂਜੀ
ਸਰ, ਚੋਰੀ ਕਰਨੇ ਦਾ ਢੰਗ ਕਿਵੇਂ, ਰੈਕੀ ਪਹਿਲਾਂ ਕਰਦੇ ਸੀ ਵੀ ਕਿਵੇਂ? ਇਹ ਮੰਨਿਆ?
ਇਹ ਪਹਿਲਾਂ ਰੇਕ ਰੇਕੀ ਕਰਦੇ ਆ ਮੈਂ।
ਇਹਨਾਂ ਬੰਦਿਆਂ ਦਾ ਕੋਈ ਪਹਿਲਾਂ ਕੋਈ ਕ੍ਰਾਈਮ ਰਿਕਾਰਡ ਹੈ ਜੀ?
ਜੀ, ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ ਚੌਦਾਂ ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਜੀ।
ਇਹ ਸਾਰੇ ਚੋਰੀ ਦੇ ਮੁਕਾਬਲੇ
ਇਹ ਚੋਰੀ ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ ਹੈ ਜੀ।
ਇਹ ਪੰਜਾਬ 'ਚ ਹੀ ਹੈ ਕਿ ਹਿਮਾਚਲ 'ਚ ਵੀ ਹੈ?
ਇਹ ਪੰਜਾਬ 'ਚ ਨੇ ਜੀ ਤੇ
ਮੁਹੰਮਦ ਮੁਹੰਮਦ
ਸਾਰੇ ਮੁਕੱਦਮੇ ਕਿਹਦੇ ਕਿਹਦੇ?
ਹਰਿਆਣੇ 'ਚ ਵੀ ਨੇ।
ਹਸੀਨ, ਮੁਹੰਮਦ ਹਸੀਨ,
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ, ਇਹ ਤੇ ਦੋ ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ।
ਇਹਦੇ ਕਿੰਨੇ ਪਰਚੇ ਆ ਜੀ?
ਇਹਨਾਂ ਕੋਲ ਨਾ ਇੱਕ ਮੈਕਸ ਜਿਹੜੀ ਪਿਕਅਪ ਟਾਈਪ ਵਹੀਕਲ ਹੁੰਦਾ ਹੈ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ। ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੌਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ। ਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ ਸੀਗੇ।
ਹਾਂਜੀ ਸਰ, ਇਸ ਮਾਮਲੇ ਸੰਬੰਧੀ ਜੋ ਐਸਆਈਟੀ ਬਣਾਈ ਗਈ ਸੀ, ਕਿਵੇਂ ਕਿਵੇਂ ਇਸ ਜਿਹੜਾ ਕਾਰਵਾਈ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤੁਹਾਨੂੰ ਕਲੂ ਮਿਲੇ ਹੈ, ਕਿਵੇਂ ਇਸ ਅੰਜਾਮ ਤੱਕ ਪਹੁੰਚੇ?
ਅੱਜ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ ਡੀ ਐਸ ਪੀ ਡੀ ਸਾਹਿਬ, ਐਸ ਐਚ ਓ ਸਾਹਿਬ ਅਤੇ ਸੀ ਆਈ ਦੀ ਟੀਮ ਸਿ ਸਿੱਟ ਦੇ ਵਿੱਚ ਸੀ। ਅਤੇ ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ nurpurbedi ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿਹਦੇ ਝੋਟੇ ਵਗੈਰਾ ਅਤੇ ਮੱਝਾਂ ਵਗੈਰਾ। ਅਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ ਅਤੇ ਹੁਣ ਐਸ ਅਸੀਂ nurpurbedi ਐਸ ਐਚ ਓ ਸਾਹਿਬ ਦੀ ਟੀਮ ਦੇ ਨਾਲ ਮਿਲ ਕੇ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਬੰਦੇ ਆ ਤੋਂ ਗ੍ਰਿਫਤਾਰ ਕਰ ਲਏ। ਅਤੇ ਮੈਂ ਇੱਕ ਸਾਰੇ ਪਿੰਡ ਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਹਾਂ ਵੀ ਜਿਸ ਤਰ੍ਹਾਂ ਵੀ ਸੀ ਸੀ ਟੀ ਵੀ ਕੈਮਰੇ ਆ ਜਿਹੜੇ ਵੀ ਪ੍ਰੋਪਰ ਆਪਣੇ ਜਿਵੇਂ ਲੱਗੇ ਹੋਏ ਆ, ਜਿਵੇਂ ਕੋਈ ਜੇ ਪੁਲਿਸ ਵਗੈਰਾ ਆਪਣੇ ਕੋਈ ਆਪਣੇ ਪੁੱਛਗਿੱਛ ਵਾਸਤੇ ਕੈਮਰੇ ਚੈੱਕ ਕਰਨ ਆਉਂਦੀ ਹੈ ਅਤੇ ਪੁਲਿਸ ਨੂੰ ਸਾਰਿਆਂ ਨੂੰ ਵਧੀਆ ਸਹਿਯੋਗ ਦੇਣਾ ਚਾਹੀਦਾ। ਕਈ ਜਗ੍ਹਾ 'ਤੇ ਸਾਨੂੰ ਕਹਿ ਦਿੰਦੇ ਵੀ ਸਾਡਾ ਕੈਮਰਾ ਖਰਾਬ ਆ, ਕੋਈ ਬੰਦ ਆ, ਵੀ ਇਸ ਤਰ੍ਹਾਂ ਵੀ ਪ੍ਰਸ਼ਾਸਨ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਅਤੇ ਮੈਂ ਇੱਕ ਸਾਰੇ ਨਿਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਕਿ ਰਾਤ ਨੂੰ ਵੀ ਆਪਣੇ ਜਿਹੜੇ ਪਸ਼ੂ ਵਗੈਰਾ ਵੀ ਜਿਹੜੇ ਜਿਵੇਂ ਜਿਸ ਤਰ੍ਹਾਂ ਵੀ ਬਾਹਰ ਜਿਵੇਂ ਬੰਨ੍ਹੇ ਆ, ਵੀ ਅੰਦਰ ਜਿਵੇਂ ਆਪਣੇ ਬਾੜਾ ਬਣਾਇਆ ਹੋਇਆ, ਉਹਦੇ 'ਚ ਆਪਣੇ ਗੇਟ ਵਗੈਰਾ ਬੰਦ ਕਰਕੇ ਅਤੇ ਪੂਰੀ ਪ੍ਰੋਪਰ ਨਿਗਰਾਨੀ ਵੀ ਰੱਖੀ ਜਾਵੇ।
ਤੁਹਾਡੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਸੀ ਪਸ਼ੂ ਧਨ ਚੋਰੀ ਹੋਣ ਦੇ ਮਾਮਲੇ ਨੂੰ ਲੈ ਕੇ। ਪੁਲਿਸ ਵੱਲੋਂ ਚਾਰ ਦੋਸ਼ੀਆਂ ਨੂੰ ਕਾਬੂ ਵੀ ਕੀਤਾ ਗਿਆ ਹੈ, ਤੁਹਾਨੂੰ ਵੀ ਜਾਣਕਾਰੀ ਦਿੱਤੀ ਗਈ। ਇਹ ਮਾਮਲੇ ਜੋ ਸਫਲਤਾ ਮਿਲੀ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸੌ ਦਿਨ ਦਾ ਅੱਜ ਲਗਭਗ ਸੰਘਰਸ਼ ਹੋ ਗਿਆ। ਇਲਾਕੇ ਦੇ ਵਿੱਚ ਇੱਕ ਬੜਾ ਜ਼ਬਰਦਸਤ ਤਰੀਕੇ ਦੇ ਨਾਲ ਘਾਣ ਹੋ ਰਿਹਾ ਸੀਗਾ ਪਸ਼ੂ ਧਨ ਦਾ, ਔਰ ਸਾਡਾ ਇਲਾਕੇ ਦੀ ਨਿਰਭਰਤਾ ਪਸ਼ੂ ਧਨ ਉੱਤੇ ਹੈ। ਸੌ ਦਿਨ ਤੋਂ ਲਗਾਤਾਰ ਪਿੰਡਾਂ ਵਿੱਚ ਸੈਂਕੜੇ ਲੋਕ ਰੋਜ਼ ਜੁਟ ਰਹੇ ਸੀਗੇ। ਅੱਜ ਉਸ ਕੜੀ ਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਸਾਡੀ ਮੇਨ ਮੰਗ ਸੀਗੀ ਵੀ ਝੋਟਾ ਚੋਰ ਗਰੋਹ ਫੜ ਹੋਵੇ, ਕਿਉਂਕਿ ਇਹ ਧਾਰਮਿਕ ਮਰਿਆਦਾ ਬਲੀ ਪਾਤਸ਼ਾਹ ਜੀ ਦੇ ਛੱਡੇ ਹੁੰਦੇ ਨੇ। ਮੱਝਾਂ ਦੀਆਂ ਚੋਰੀਆਂ ਹੋ ਰਹੀਆਂ ਦੀਆਂ ਲਗਾਤਾਰ। ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਇਹ ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੇ ਇਤਿਹਾਸ 'ਚ ਸਿੱਟ ਵੀ ਬਣੀ ਪਸ਼ੂਆਂ ਨੂੰ ਲੈ ਕੇ ਔਰ ਪਸ਼ੂ ਧਨ ਦੀ ਰਿਕਵਰੀ ਵੀ ਹੋਈ। ਇਹ ਲੋਕਾਂ ਦੇ ਜਿੱਦਾਂ ਕਹਿ ਲਈਏ ਇਕੱਠ ਦਾ, ਏਕੇ ਦਾ ਔਰ ਜਿੱਦਾਂ ਕਹਿੰਦੇ ਮਨੋਭਾਵਨਾ ਦਾ ਨਤੀਜਾ ਹੈ। ਔਰ ਉਸ ਦੇ ਵਿੱਚ ਕਈ ਮੱਝਾਂ ਰਿਕਵਰ ਹੋਣ ਦੇ ਨਾਲ ਨਾਲ ਕੁਝ ਧਨ ਰਾਸ਼ੀ ਵੀ ਸਾਨੂੰ ਪਤਾ ਲੱਗੀ ਹੈ, ਪ੍ਰਾਪਤ ਹੋਈ ਹੈ, ਜਿਹੜੀ ਕਿ ਇੱਥੋਂ ਝੋਟੇ ਚੁਕਾ ਕੇ, ਮੱਝਾਂ ਚੁਕਾ ਕੇ ਬਾਹਰਲੀਆਂ ਸਟੇਟਾਂ ਵਿੱਚ ਵੇਚਦੇ ਸੀਗੇ। ਬੜਾ ਭਾਰਾ ਗਰੋਹ ਸੀਗਾ। ਇਹ ਇੱਕ ਨੈਕਸਸ ਵੀ ਟੁੱਕਣਾ ਟੁੱਟਣਾ ਭਵਿੱਖ ਵਿੱਚ, ਜਿਹੜੇ ਲਗਾਤਾਰ ਇਹ ਕੰਮ ਕਰਦੇ ਤੇ ਉਹ ਇਸ ਇਲਾਕੇ 'ਚੋਂ ਹੁਣ ਖਦੇੜੇ ਵੀ ਜਾਣਗੇ। ਔਰ ਦੂਜੀ ਚੀਜ਼ ਇਹਦੇ ਵਿੱਚ ਇਹ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਔਰ ਖਾਸ ਕਰਕੇ ਮੀਡੀਆ ਦਾ ਰੋਲ ਹੈ, ਇਹ ਬੜਾ ਹੀ ਸ਼ਲਾਘਾਯੋਗ ਰਿਹਾ। ਔਰ ਜਿੱਥੇ ਪੁਲਿਸ ਪ੍ਰਸ਼ਾਸਨ ਨੇ ਇਤਿਹਾਸ 'ਚ ਸ਼ਾਇਦ ਇਹ ਵੀ ਪਹਿਲੀ ਵਾਰੀ ਹੋਇਆ ਕਿ ਸਾਡੀ ਟੀਮ ਦੇ ਬੰਦੇ ਵੀ ਅਸੀਂ ਵੀ ਹੋ ਸਕਦੇ ਜਾਂ ਹੋਰ ਵੀ। ਜਦੋਂ ਰੇਡ ਹੋਈਆਂ ਯੂਪੀ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ, ਤਾਂ ਉੱਥੇ ਜਾ ਕੇ ਉਸ ਰੇਡ ਦੇ ਵਿੱਚ ਸ਼ਾਮਲ ਹੋ ਕੇ ਗਰਾਊਂਡ ਜ਼ੀਰੋ ਪਰ ਜਾ ਕੇ ਦੇਖੇ ਹਾਲਾਤ ਕਿੱਦੇ ਕਿੰਨੇ ਮੁਸ਼ਕਲ ਹਾਲਾਤਾਂ ਦੇ ਵਿੱਚ, ਕਿੰਨੇ ਖਤਰਨਾਕ ਇਲਾਕਿਆਂ ਦੇ ਵਿੱਚ ਇਹ ਕੰਮਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਨੂੰ ਕਿੱਦਾਂ ਜਾ ਕੇ ਕਾਬੂ ਜਾਂ ਉਹਨਾਂ ਦੀਆਂ ਸੀ ਆਈ ਡੀਆਂ ਕੱਢੀਆਂ ਗਈਆਂ। ਦੂਜੀ ਚੀਜ਼, ਜਿਹੜਾ ਇਹ ਜ਼ਿਲ੍ਹਾ ਪ੍ਰਸ਼ਾਸਨ ਹੈ, ਹੁਣ ਇਹ ਲੋਕਾਂ ਦੇ ਮਤਿਆਂ ਦਾ ਫੈਸਲਾ ਨਤੀਜਾ ਇਹ ਬਣਿਆ ਹੈ ਕਿ ਜਿਹੜੇ ਮਤੇ ਪਬਲਿਕ ਪਾਉਂਦੀ ਦੀ ਵੀ ਦਿਨਾਂ ਨੂੰ ਗੱਡੀਆਂ ਦੇ ਵਿੱਚ ਜੇ ਕੋਈ ਢੋ ਢੁਆਈ ਕਰਨੀ ਹੈ ਤਾਂ ਉਹ ਉਹਨਾਂ ਨਾਲ ਨੰਬਰਦਾਰ ਸਰਪੰਚ ਦੀ ਮੋਹਰ ਨਾਲ ਚੱਲਣੀ ਚਾਹੀਦੀ ਹੈ ਕਿ ਫਲਾਣੇ ਨੇ ਫਲਾਣੇ ਪਿੰਡ ਪਸ਼ੂ ਵੇਚਿਆ, ਤਾਂ ਕਿ ਗੈਰ ਕਾਨੂੰਨੀ ਤਸਕਰੀ ਬੰਦ ਹੋਵੇ। ਉਸ 'ਤੇ ਹੁਣ ਡੀ ਸੀ ਰੂਪਨਗਰ ਵੱਲੋਂ ਮੋਹਰ ਲਗਾ ਦਿੱਤੀ ਹੈ। ਉਹਨਾਂ ਨੇ ਲਿਖ ਦਿੱਤਾ ਹੈ ਕਿ ਦਿਨਾਂ ਦੇ ਸਮੇਂ ਆਵਾਗਮਨ ਹੋ ਸਕਦਾ, ਰਾਤ ਦੇ ਸਮੇਂ ਕੋਈ ਗੱਡੀ, ਟੈਂਪੂ ਜਾਂ ਕੋਈ ਸਾਧਨ ਢੋ ਢੁਆਈ ਨਹੀਂ ਕਰ ਸਕਦਾ। ਬਾਕੀ ਥੋੜ੍ਹੀ ਜਾਣਕਾਰੀ ਡਾਕਟਰ ਦਵਿੰਦਰ ਬਜਾੜ ਜੀ ਦੇਣਗੇ, ਮੀਡੀਆ ਨੂੰ ਕਰਦੇ ਆ।
कामयाबी के बारे में आपकी ने भी निरंतर संघर्ष किया है, लोगों ने, सभी लोगों ने मिलकर संघर्ष किया, तो क्या कहना चाहेंगे आप इस मुद्दे पर?
जी देखिए, सबसे पहले तो मैं आपका मीडिया के साथियों का धन्यवाद करता हूं, क्योंकि निरंतर हमारे साथ आप लोगों ने साथ दिया और निष्पक्ष होकर के, क्योंकि डेमोक्रेसी जमहूरियत का चौथा स्तंभ आप लोग माने जाते हैं, तो आप लोगों का इसमें बहुत बड़ा प्रयास है। इस कामयाबी में आप लोग भी बराबर के भागीदार हैं। ये देखिए, तकरीबन संघर्ष सौ दिन पुराना संघर्ष है हमारा, लगातार दिन रात गौरव जी ने सारी बात बता दी कि सुबह शाम भी मीटिंगें करी हैं। आज यहाँ इकट्ठे होने का मकसद ये है कि पुलिस प्रशासन की तरफ से उस गिरोह को पकड़ लिया गया है, उसके सरगना को पकड़ लिया गया है, कुछ लोग पकड़ लिए हैं, कुछ लोग फ़रार हैं। वो टेक्निकल बातें सारी पुलिस का अलग मसाइल हैं, लेकिन ये एक तरह से हमारी जीत मानी जाएगी, क्योंकि इस राह पे चलते हुए आप जानते हैं कि बहुत सारी हमारे को प्रेशराइज भी किया गया, पॉलिटिकल प्रेशर भी आए, प्रशासन की तरफ सहयोग भी नहीं मिला। अंत में हम लोगों ने फिर कुछ सख्त कदम भी उठाए। देखिए, मैं आपके माध्यम से ये कहना चाहता हूँ कि हमारी कोई जाति अदावत या निजी शत्रुता पुलिस की या प्रशासन से नहीं है, लेकिन ये जो जनता है, ये सारी आप देख रहे हैं बैठे हैं, ये लोग भावुक तौर पे हमारे साथ जुड़े हुए हैं। हमारी टीम को इन लोगों ने नॉमिनेट किया है संघर्ष को लड़ने के लिए, पंजाब मोर्चा की टीम को हमारे साथ सारे साथी खड़े हैं। और जैसे गौरव जी ने बताया कि हमारी टीम निरंतर उसके साथ जाती भी रही, सी आई ए के साथ भी राब्ता रहा, उस एस I T के हम लोग मेंबर भी हैं, चार लोग हम लोग मेंबर हैं, नीरज राणा जी, गौरव जी, रामधन बाट जी और मैं, हम लोग पक्के तौर पे लिखित आधिकारिक मेंबर हैं इस टीम के। इनको भी सहयोग किया है। कुल मिलाकर के सी आई ए का धन्यवाद करते हैं, एस एस पी गुलनीत खुराना जी का धन्यवाद करते हैं, एस एच ओ nurpurbedi Dhillon साहब का धन्यवाद करते हैं, और सबसे बड़ा धन्यवाद तो आप लोगों का करते हैं, क्योंकि आवाज़ खलक नगाड़ा खुदा, जनता की आवाज़ परमात्मा की आवाज़ है। ये सिर्फ हम चार लोगों की जीत नहीं है, या मैं ये कहता हूँ कि अगर हम चार लोग इस तरफ को बोल रहे हैं ऐसा कुछ नहीं है, आप सब लोग हमसे भी ज़्यादा बड़े भागीदार हो, क्योंकि हम लोग सिर्फ आके मीटिंग करते थे, आप लोग सारा इंतजाम भी करते थे। तो जितने यहाँ बैठे हैं, उस तरफ बैठे हैं, वो भी सारे हमारे आदर जोग हैं, उनका भी धन्यवाद है। उनके सहयोग के बिना एक इंच भी चलना मुश्किल था, तो ये जो आज कामयाबी हुई है इसके लिए बड़ा धन्यवाद हम करते हैं। बहुत शुक्रिया।
ਜੀ ਬਿਲਕੁਲ, ਤੁਸੀਂ ਸੁਣਿਆ ਹੈ, ਅ, ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਥੋਂ ਦੇ ਥਾਣਾ ਮੁਖੀ ਅ, ਗੁਰਵਿੰਦਰ ਸਿੰਘ ਢਿੱਲੋਂ ਤੇ ਸਿੱਟ ਦੇ ਜੋ ਇੰਚਾਰਜ ਗਏ ਸੀ ਇੰਸਪੈਕਟਰ ਸਾਹਿਬਾਨ ਤੇ ਹੋਰ ਅਫਸਰ ਸਾਹਿਬਾਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਵੇਂ ਇਹਨਾਂ ਵੱਲੋਂ ਰੈਕੀ ਕੀਤੀ ਜਾਂਦੀ ਸੀ, ਰੈਕੀ ਕਰਨ ਤੋਂ ਬਾਅਦ ਕਿਸ ਤਰੀਕੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਕਰਕੇ ਮੰਡੀ ਦੇ ਵਿੱਚ ਵੇਚੇ ਜਾਂਦੇ ਸੀ। ਉਸ ਮਾਮਲੇ ਨੂੰ ਲੈ ਕੇ ਜੋ ਚੇਨ ਟਰੇਸ ਕੀਤੀ ਗਈ ਹੈ। ਉਸ ਦੇ ਸੰਬੰਧ ਵਿੱਚ ਚਾਰ ਦੋਸ਼ੀਆਂ ਨੂੰ ਇਹਨਾਂ ਵੱਲੋਂ ਜੋ ਕਿ ਇੱਥੇ ਲਿਆਂਦਾ ਗਿਆ ਹੈ, ਜੋ ਕਿ ਪਹਿਲਾਂ ਹਿਮਾਚਲ ਦੇ ਵਿੱਚ ਇਹਨੂੰ ਕਾਬੂ ਕੀਤਾ ਗਿਆ, ਉਸ ਤੋਂ ਬਾਅਦ ਇੱਥੇ ਲਿਆਂਦਾ ਗਿਆ ਹੈ ਤੇ ਹੁਣ ਇਹਨਾਂ ਨੂੰ ਅ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੋ ਅਗਲਾ ਰਿਮਾਂਡ ਹਾਸਲ ਕਰਕੇ ਜੋ ਅਗਲੀ ਜਾਣਕਾਰੀ ਪ੍ਰਾਪਤ ਹੋਵੇਗੀ, ਉਹ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਦਿੱਤੀ ਜਾਵੇਗੀ, ਅਸੀਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਮੋਨੂ ਦੇ ਨਾਲ Mera Punjab News ਤੋਂ ਦਿਨੇਸ਼ ਲਨ, nurpurbedi, ਰੂਪਨਗਰ।